ਕੈਂਡਲ ਮਾਰਚ ਕੱਢਿਆ ਗਿਆ Shambhu border ਦੇ ਉੱਪਰ, ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ ਸ਼ੁਭਕਰਨ ਸਿੰਘ ਨੂੰ।
ਬਹੁਤ ਗਲਤ ਹੋਇਆ ਜੀ, ਬਹੁਤ ਜ਼ੁਲਮ ਹੋਇਆ ਸਾਡੇ ਤੇ। ਪੰਜਾਬ ਦੇ ਇੱਕ ਬ- ਗੱਭਰੂ ਜਵਾਨ ਸਾਡਾ ਚਲਾ ਗਿਆ, ਸਾਨੂੰ ਉਹਦੀ ਕਮੀ ਮਹਿਸੂਸ ਹੋ ਰਹੀ ਹੈ। ਉਹ ਸਾਰਿਆਂ ਨੂੰ ਹੌਸਲਾ ਦੇ ਰਿਹਾ ਜੀ, ਪੂਰਾ ਫੁੱਲ ਹੌਸਲਾ ਦੇ ਰਿਹਾ ਖਨੌਰੀ ਬਾਰਡਰ ਦੇ ਉੱਪਰ ਵੀ ਕੋਈ ਗੱਲ ਨਹੀਂ, ਹਿੰਮਤ ਰੱਖੋ, ਹੌਸਲਾ ਰੱਖੋ, ਸਾਨੂੰ ਹੌਸਲਾ ਦਿੰਦਾ ਸੀ। ਉਹਦੀ ਵੀਡੀਓ ਤੁਸੀਂ ਦੇਖੀ ਹੋਣੀ ਆ, ਵਾਇਰਲ ਹੋਈ ਹੈ।
haryana ਜਿਹੜਾ ਪੰਜਾਬ ਦਾ ਛੋਟਾ ਭਰਾ ਆ, ਉਹਨੂੰ ਘਰਾਂ ਦੇ ਵਿੱਚ ਬੰਦੀ ਬਣਾ ਕੇ ਰੱਖਿਆ। ਜੇ ਉਹ ਪੱਠੇ ਵੱਢਣ ਵੀ ਜਾਂਦੇ ਆ ਕਿਸਾਨ ਤੇ ਮਗਰ ਉਹਨਾਂ ਦੇ ਫੋਰਸ ਜਾਂਦੀ ਆ।
ਖਨੌਰੀ ਬਾਰਡਰ ਤੇ ਕਿਸਾਨ ਸ਼ਹੀਦ ਹੋਇਆ ਸੀ ਸ਼ੁਭਕਰਨ ਸਿੰਘ, ਇੱਕੀ ਬਾਈ ਸਾਲਾਂ ਦੀ ਉਮਰ ਸੀ ਔਰ ਉਸ ਦੀ ਯਾਦ ਨੂੰ ਸਮਰਪਿਤ ਉਸ ਦੀ ਆਤਮਿਕ ਸ਼ਾਂਤੀ ਦੇ ਲਈ Shambhu border ਦੇ ਉੱਪਰ ਮੌਨ ਧਾਰਨ ਕਰਕੇ ਸ਼ਰਧਾਂਜਲੀ ਵੀ ਦਿੱਤੀ ਜਾ ਰਹੀ ਹੈ ਔਰ ਉੱਥੇ ਹੀ ਕੈਂਡਲ ਮਾਰਚ ਵੀ ਕੱਢਿਆ। ਤਾਂ ਸ਼ੁਭਕਰਨ ਸਿੰਘ ਅਮਰ ਰਹੇ ਪੋਸਟਰ ਹੱਥਾਂ ਦੇ ਵਿੱਚ ਨੇ ਲੋਕਾਂ ਦੇ ਔਰ ਵੱਡੀ ਗਿਣਤੀ ਦੇ ਵਿੱਚ ਲੋਕ ਮੌਕੇ ਦੇ ਉੱਪਰ ਨੇ, ਕਿਸਾਨ ਜਿਹੜੇ ਇਕੱਠੇ ਹੋਏ ਹੋਏ ਸੀ ਔਰ ਗੁੱਸਾ ਲੋਕਾਂ ਦੇ ਮਨ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕਿ ਕਿਸਾਨਾਂ ਦੇ ਉੱਪਰ ਸਰਕਾਰ ਦੇ ਵੱਲੋਂ ਤਸ਼ੱਦਦ ਢਾਇਆ ਜਾ ਰਿਹਾ। ਤਾਂ ਐਮਐਸਪੀ ਸਮੇਤ ਵੱਖ-ਵੱਖ ਮੰਗਾਂ ਨੇ। ਤਾਂ ਸ਼ੁਭਕਰਨ ਸਿੰਘ ਦੀ ਜੋ ਅਮੁੱਲੀ ਸ਼ਹਾਦਤ ਇਸ ਅੰਦੋਲਨ ਦੇ ਵਿੱਚ ਹੋਈ ਹੈ, ਉਸ ਨੂੰ ਸਿਜਦਾ ਕੀਤਾ ਜਾ ਰਿਹਾ, ਉਸ ਨੂੰ ਯਾਦ ਕੀਤਾ ਜਾ ਰਿਹਾ। ਤਾਂ ਵੱਖ-ਵੱਖ ਮੰਗਾਂ ਨੇ ਕਿਸਾਨਾਂ ਦੀਆਂ, ਉਸ ਨੂੰ ਦੇਖਦਿਆਂ ਹੋਇਆਂ, ਉਸ ਨੂੰ ਸਨਮੁਖ ਰੱਖਦਿਆਂ ਹੋਇਆਂ ਤਾਂ ਇਹ ਕੈਂਡਲ ਮਾਰਚ ਕੱਢਿਆ ਗਿਆ Shambhu border ਦੇ ਉੱਪਰ। ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ ਸ਼ੁਭਕਰਨ ਸਿੰਘ ਨੂੰ ਤੇ ਉਸ ਦੇ ਪਰਿਵਾਰ ਨੂੰ ਵੀ ਇਹੀ ਹੌਸਲਾ ਬਣਾਉਣ ਦੀ ਕੋਸ਼ਿਸ਼ ਕਿ ਸ਼ੁਭਕਰਨ ਦੀ ਜੋ ਸ਼ਹਾਦਤ ਹੈ, ਜੋ ਜਾਨ ਗਈ ਹੈ, ਉਹ ਵਿਅਰਥ ਨਹੀਂ ਜਾਏਗੀ। ਤਾਂ ਕੈਂਡਲ ਮਾਰਚ ਕੱਢਿਆ ਗਿਆ Shambhu border ਦੇ ਉੱਪਰ ਔਰ ਵੱਖ-ਵੱਖ ਮੰਗਾਂ ਵੀ ਕੀਤੀਆਂ ਜਾ ਰਹੀਆਂ ਸੀ। ਕੇਂਦਰ ਸਰਕਾਰ ਦੇ ਕੋਲੋਂ ਤਾਂ ਲਗਾਤਾਰ ਮੰਗ ਚੱਲ ਹੀ ਰਹੀ ਹੈ ਕਿ ਉਹ ਕਿਸਾਨਾਂ ਦੀ ਮੰਗ ਮੰਨੇ, ਐਮਐਸਪੀ ਸਮੇਤ ਵੱਖ-ਵੱਖ ਬਾਕੀ ਦੀਆਂ ਜਿਹੜੀਆਂ ਮੰਗਾਂ ਨੇ। ਤੇ ਬਾਕੀ ਵੀ ਭਾਵੇਂ ਸ਼ੁਭਕਰਨ ਸਿੰਘ ਦੀ ਜਾਨ ਗਈ ਹੈ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦੇਣ ਦੀ ਵੀ ਮੰਗ ਹੈ ਕਿ ਕੇਂਦਰ ਸਰਕਾਰ ਉਹਨਾਂ ਨੂੰ ਸ਼ਹੀਦ ਦਾ ਦਰਜਾ ਦੇਵੇ। ਤਾਂ ਇਹ ਤਸਵੀਰ Shambhu border ਤੋਂ, ਜਿੱਥੇ ਸੋਗ ਦੀ ਲਹਿਰ, ਉਦਾਸੀ ਵੀ ਹੈ, ਪਰ ਉੱਥੇ ਹੀ ਲੋਕ ਚੜ੍ਹਦੀ ਕਲਾ 'ਚ ਵੀ ਹੈ। ਕਹਿੰਦੇ ਕਿ ਜਦੋਂ ਸਾਡੇ ਜਵਾਨ ਦੇ ਉੱਪਰ ਇਸ ਤਰੀਕੇ ਨਾਲ ਅਟੈਕ ਹੋਇਆ ਤਾਂ ਅਸੀਂ ਉਸ ਦੀ ਸ਼ਹਾਦਤ ਨੂੰ ਭੁੱਲਾਂਗੇ ਨਹੀਂ। ਤਾਂ ਉੱਥੇ ਹੀ ਇਹ ਤਸਵੀਰ ਬਹੁਤ ਇਮੋਸ਼ਨਲ ਵੀ ਕਰਦੀ ਹੈ, ਕਿਉਂਕਿ ਇਸ ਪਾਸੇ ਵੀ ਬਜ਼ੁਰਗ ਮਾਤਾਵਾਂ ਵੀ ਨੇ ਜਿਹੜੀਆਂ, ਉਹਨਾਂ ਦੇ ਵੱਲੋਂ ਵੀ ਕੈਂਡਲ ਮਾਰਚ ਦੇ ਵਿੱਚ ਸ਼ਮੂਲੀਅਤ ਕੀਤੀ ਗਈ, ਕੈਂਡਲ ਮਾਰਚ ਦੇ ਵਿੱਚ ਸ਼ਾਮਲ ਹੋਏ ਸੀ ਉਹ। ਤਾਂ ਬਜ਼ੁਰਗ ਕਿਸਾਨ ਵੀ ਆ, ਹੱਥਾਂ 'ਚ ਮੋਮਬੱਤੀਆਂ ਲੈ ਕੇ ਪਹੁੰਚੇ ਸੀ। ਤਾਂ ਇਸ ਪਾਸੇ ਵੀ ਮੋਮਬੱਤੀਆਂ ਜਗਾ ਕੇ ਕੈਂਡਲ ਮਾਰਚ ਕੱਢਿਆ ਗਿਆ।
ਸ਼ੁਭਕਰਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬੋਲੇ ਸੋ ਨਿਹਾਲ।
ਮੋਦੀ ਸਰਕਾਰ।
ਗੱਲ ਵੀ ਕਰਦੇ ਹਾਂ। ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਤਾਂ ਇੱਕ ਨੌਜਵਾਨ ਕਿਸਾਨ ਇੱਕੀ ਬਾਈਆਂ ਸਾਲਾਂ ਦਾ ਜਿਸ ਦੀ ਜਾਨ ਗਈ ਹੈ?
ਇਹ ਤਾਂ ਬਹੁਤ ਗਲਤ ਹੋਇਆ ਜੀ, ਬਹੁਤ ਜ਼ੁਲਮ ਹੋਇਆ ਸਾਡੇ ਤੇ। ਪੰਜਾਬ ਦੇ ਇੱਕ ਬ- ਗੱਭਰੂ ਜਵਾਨ ਸਾਡਾ ਚਲਾ ਗਿਆ, ਸਾਨੂੰ ਉਹਦੀ ਕਮੀ ਮਹਿਸੂਸ ਹੋ ਰਹੀ ਹੈ। ਪਰ ਲੇਕਿਨ ਇੱਕ ਨੇ ਯੋਧੇ ਵਾਲਾ ਕੰਮ ਕੀਤਾ, ਤੁਸੀਂ ਉਹਦੀ ਵੀਡੀਓ ਦੇਖੋਗੇ, ਉਹ ਸਾਰਿਆਂ ਨੂੰ ਹੌਸਲਾ ਦੇ ਰਿਹਾ ਜੀ, ਪੂਰਾ ਫੁੱਲ ਹੌਸਲਾ ਦੇ ਰਿਹਾ ਖਨੌਰੀ border ਦੇ ਉੱਪਰ ਵੀ ਕੋਈ ਗੱਲ ਨਹੀਂ, ਹਿੰਮਤ ਰੱਖੋ, ਹੌਸਲਾ ਰੱਖੋ, ਸਾਨੂੰ ਹੌਸਲਾ ਦਿੰਦਾ ਸੀ। ਉਹਦੀ ਵੀਡੀਓ ਤੁਸੀਂ ਦੇਖੀ ਹੋਣੀ ਹੈ, ਵਾਇਰਲ ਹੋਈ ਹੈ। ਪਰ ਜੋ ਮੋਦੀ ਸਰਕਾਰ ਨੇ ਇਹ ਜ਼ੁਲਮ ਕਰ ਰਹੀ ਆ, ਖੱਟਰ ਸਰਕਾਰ ਨਾਲ ਰਲੀ ਹੈ, ਪਰ ਸਾਡਾ ਜਿਹੜਾ ਭਗਵੰਤ ਮਾਨ ਹੈ, ਉਹ ਸਰਕਾਰ ਨੂੰ ਵੀ ਚਾਹੀਦਾ ਕੁਛ ਨਾ ਕੁਛ ਕਰਨਾ। ਸਰੇਆਮ ਸਾਡੇ ਹੱਥ ਜਾ ਕੇ ਗੋਲੀਆਂ ਚਲਾ ਰਹੇ ਨੇ, ਸਾਡੇ ਬੰਦੇ ਮਾਰ ਰਹੇ ਨੇ। ਆਹ ਮੁੱਖ ਮੰਤਰੀ ਖੱਟੜ ਹੈ ਪੰਜਾਬ ਦਾ ਕਿ ਭਗਵੰਤ ਮਾਨ ਹੈ?
ਇਹ ਹਰਿਆਣੇ ਨੂੰ ਪੂਰਾ ਬੰਦੀ ਬਣਾ ਕੇ ਰੱਖਿਆ। ਜੋ ਇੰਨੇ ਵੀ ਹਰਿਆਣੇ ਦੇ ਲੋਕ ਆ, haryana ਜਿਹੜਾ ਪੰਜਾਬ ਦਾ ਛੋਟਾ ਭਰਾ ਆ, ਉਹਨੂੰ ਘਰਾਂ ਦੇ ਵਿੱਚ ਬੰਦੀ ਬਣਾ ਕੇ ਰੱਖਿਆ। ਜੇ ਉਹ ਪੱਠੇ ਵੱਢਣ ਵੀ ਜਾਂਦੇ ਆ ਕਿਸਾਨ ਤੇ ਮਗਰ ਉਹਨਾਂ ਦੇ ਫੋਰਸ ਜਾਂਦੀ ਆ ਉਹਨਾਂ ਨੂੰ।
ਕਿਵੇਂ ਦੇਖਦੇ ਹੋ ਤੁਸੀਂ ਵੀ ਖੇਤੀ ਕਰਦਿਆਂ ਨੂੰ ਬੜੇ ਸਾਲ ਹੋ ਗਏ, ਤੁਹਾਡੀ ਸਾਰੀ ਉਮਰ ਖੇਤੀ 'ਚ ਗੁਜ਼ਰ ਗਈ?
ਹਾਂਜੀ, ਐਸਾ ਸਮਾਂ ਤਾਂ ਕਦੇ ਦੇਖਿਆ ਨਹੀਂ ਜੀ, ਜਿਹੜਾ ਖੱਟਰ ਸਰਕਾਰ ਨੇ ਤਾਂ ਮੋਦੀ ਸਰਕਾਰ ਨੇ ਦਿਨ ਦਿਖਾਏ ਨੇ, ਅੱਜ ਤਾਈਂ ਦੇਖਿਆ ਵੀ ਨਹੀਂ। ਬਹੁਤ ਘਟੀਆ ਬੰਦਾ ਹੈ ਜੋ ਕਿਸਾਨਾਂ ਨਾਲ
ਇਹ ਬਹੁਤ ਘਟੀਆ ਸੋਚ ਦਾ ਬੰਦਾ ਜਿਹੜਾ ਆ ਬੀਜੇਪੀ ਸਰਕਾਰ ਆ।
ਧੱਕਾ ਕਰ ਰਿਹਾ। ਬੀਜੇਪੀ ਸਰਕਾਰ ਵਰਗਾ ਕੋਈ ਇਹੋ ਜਿਹਾ ਅਣਹੋਣੀ ਕਰਨ ਵਾਲਾ ਅੱਜ ਤਾਈਂ ਨਾ ਹੋਇਆ।
ਇਹ ਲੋ ਲੋਕਤੰਤਰ ਨਹੀਂ ਹੈ ਜੀ, ਇਹ ਕੋਈ ਲੋਕਤੰਤਰ ਨਹੀਂ ਹੈਗਾ। ਤੁਸੀਂ ਕਹਿੰਦੇ ਲੋ- ਇਹ ਲ- ਦੁਹਾਈ ਦਿੰਦੇ ਨੇ ਬਾਹਰਲੇ ਮੁਲਕਾਂ 'ਚ ਜਾ ਕੇ ਵੀ ਸਾਡਾ ਲੋਕ ਭਾਰਤ ਲੋਕਤੰਤਰ ਦੇਸ਼ ਹੈ। ਕਾਹਦਾ ਲੋਕਤੰਤਰ ਦੇਸ਼ ਹੈ, ਦੱਸੋ ਜੀ? ਇੱਕ ਅਸੀਂ
ਕਾਹਦਾ ਲੋਕਤੰਤਰ ਆ ਜਿਹੜੇ ਲੋਕ protest ਕਰਨ ਵਾਸਤੇ ਆਏ ਆ ਔਰ ਟੈਕਸ ਭਰਦੇ ਆ, ਕਹਿੰਦੇ ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਅਸੀਂ protest ਕਰ ਰਹੇ ਹਾਂ, ਪਰ ਸਾਡੇ ਉੱਪਰ ਗੋਲੀਆਂ ਚਲਾਈਆਂ ਜਾ ਰਹੀਆਂ।
ਟੈਕਸ ਕਰਨ ਵਾਲੇ ਲੋਕਾਂ ਨੂੰ ਵੀ ਨਹੀਂ ਜਾਣ ਦੇ ਰਹੇ, ਸ਼ਾਂਤੀਮਈ ਜਾ ਰਹੇ ਆ, ਸ਼ਾਂਤਮਈ।
ਤਾਂ ਇਸ ਪਾਸੇ ਦੀ ਤਸਵੀਰ ਆ ਜਿੱਥੇ ਕੈਂਡਲ ਮਾਰਚ ਕੱਢਿਆ ਗਿਆ, ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਔਰ ਇੱਥੇ ਹੀ ਲਗਾਤਾਰ ਹੰਝੂ ਗੈਸ ਦੇ ਗੋਲੇ ਵੀ ਚੱਲਦੇ ਨਜ਼ਰ ਆਉਂਦੇ। ਇੱਥੇ ਹੀ ਬੁਲੇਟ ਜਿਹੜੇ ਚੱਲਦੇ ਪਲਾਸਟਿਕ ਦੇ ਉਹ ਨਜ਼ਰ ਆਉਂਦੇ ਆ। ਕਿਸਾਨ ਬਹੁਤ ਸਾਰੇ ਇੱਥੇ ਵੀ ਫੱਟੜ ਹੋਏ ਆ, ਕਈਆਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ। ਅਗਲੇ ਬੰਨੇ ਪੂਰੀ ਫੋਰਸ ਉਹ ਖੜੀ ਹੋ ਕੇ ਦੇਖ ਰਹੀ ਹੈ ਕਿ ਹੋ ਕੀ ਰਿਹਾ, ਪਰ ਇਹ ਲੋਕ ਸ਼ਾਂਤੀਪੂਰਨ ਤਰੀਕੇ ਦੇ ਨਾਲ ਆਪਣਾ ਜੋ ਸਾਥੀ ਗਿਆ ਖਨੌਰੀ border ਤੇ ਜਿਸ ਦੀ ਜਾਨ ਗਈ ਹੈ ਸ਼ੁਭਕਰਨ ਦੀ, ਉਸ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਆ ਔਰ ਹੱਦਬੰਦੀ ਕੀਤੀ ਹੋਈ ਹੈ ਕਿ ਇਸ ਤੋਂ ਅੱਗੇ ਵੀ ਅਸੀਂ ਨਹੀਂ ਜਾਣਾ। ਤਾਂ ਇਮੋਸ਼ਨਲ ਪਲ ਆ ਕਿਉਂਕਿ ਇਹਨਾਂ ਦਾ ਇੱਕ ਸਾਥੀ ਗਿਆ, ਸਾਡੇ ਵਿਚਾਲੇ ਸੀ, ਸਾਡਾ ਵੀ ਸਾਥੀ ਸਾਡੇ ਵਿਚਾਲੋਂ ਹੀ ਗਿਆ। ਔਰ ਕਿਉਂਕਿ ਸਭ ਤੋਂ ਦਰਦ ਭਰੀ ਗੱਲ ਤੇ ਕਿ ਉਹਦੇ ਪਰਿਵਾਰ ਦੇ ਵਿੱਚ ਦੋ ਭੈਣਾਂ ਨੇ, ਮਾਤਾ ਦਾ ਮਾਤਾ ਨਹੀਂ ਉਹਦੇ ਸਿਰ ਤੇ, ਪਿਤਾ ਜੀ ਵੀ ਠੀਕ ਨਹੀਂ ਰਹਿੰਦੇ। ਬੇਸ਼ੱਕ ਜਿੰਨੀਆਂ ਮਰਜ਼ੀ ਸਹੂਲਤਾਂ ਦਿੱਤੀਆਂ ਜਾਣ, ਪਰ ਉਸ ਪਰਿਵਾਰ ਦਾ ਪੁੱਤ ਵਾਪਸ ਨਹੀਂ ਆਉਣਾ। ਕੈਮਰਾ ਪਰਸਨ ਜਸ਼ਨ ਦੇ ਨਾਲ Vikram Singh, Pro Punjab T V, Shambhu border.